ਸਾਰੇ ਕਹਿੰਦੇ ਸਾਡੇ ਘਰੇ ਲਿਆ ਕੇ
ਹਾਂ, ਘਰੇ ਲਿਆਓ ਕਹਿੰਦੇ ਜਮਾ ਤਾਰ ਕੇ ਲਿਆਓ।
ਮੇਰੇ ਘਰੋਂ ਤੁਰ ਕੇ ਆ ਗਿਆ, ਇਹਨੂੰ ਕਿਹਾ ਵੀ ਛੋਟੀ ਦਾਲ ਦੀ ਪੀਪੀ ਲੈ ਜਾ, ਪ੍ਰਸ਼ਾਦੇ ਲੈ ਜਾ।
ਬਾਈ। ਕੋਈ ਡਰ ਨਹੀਂ, ਦਰਿਆ ਇੱਕ ਪੀਪੀ ਸਹਾਰੇ ਪਾਰ ਕਰ ਜਾਂਦੇ ਆ, ਟੂਬ ਸਹਾਰੇ।
ਇਹਦਾ ਪੂਰੇ ਮਾਹਰ ਆ।
ਏ ਕੱਲ ਇੱਥੇ ਨਹਾਈ ਜਾਂਦੇ ਸੀਗੇ ਤਿੰਨ ਚਾਰ ਜਣੇ।
ਲੈ, ਇਹ ਦਰਿਆਵਾਂ ਦੇ ਕੰਢੇ ਕੰਢੇ ਰਹਿਣ ਵਾਲੇ ਬੰਦੇ ਡੁੱਬੇ ਆ ਦਰਿਆਵਾਂ, ਇਹਦਾ ਪੂਰੇ ਤਾਰੂ ਬੰਦੇ ਆ।
ਆਪਾਂ ਟਾਈਮ ਨਾਲ ਆਈਏ, ਪੌਣੇ ਪੰਜ ਵੱਜ ਗਏ।
ਹਾਂਜੀ, ਅਸੀਂ ਇਸ ਵਕਤ ਹੈਗੇ ਆ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡਾਂ 'ਚ ਅ ਝੰਗੜ ਭੈਣੀ, ਅ ਢਾਣੀ ਰਾਮ ਸਿੰਘ, ਗੱਟੀ ਆ, ਬਿਲਕੁਲ ਇੱਧਰ ਪਾਕਿਸਤਾਨ ਨਾਲ ਰਹਿ ਗਿਆ, ਉਹ ਤਾਰਾਂ ਨਾਲ ਰਹਿ ਗਈਆਂ ਤੇ ਇੱਧਰ ਆ ਦਰਿਆ ਸਾਰਾ।
ਚੰਗੜ ਭੈਣੀ
ਇੱਥੇ ਘੱਟੋ ਘੱਟ ਛੇ ਸੱਤ ਕਿਲੋਮੀਟਰ ਦੇ ਵਿੱਚ, ਛੇ ਸੱਤ ਕਿਲੋਮੀਟਰ ਦੇ ਵਿੱਚ ਇੱਥੇ ਪਾਣੀ ਪਾਣੀ ਆ। ਤਾਂ ਦੋ ਤਿੰਨ ਜਿਹੜੀਆਂ ਖਾਸ ਗੱਲਾਂ ਨੇ ਲੋਕਾਂ ਨੂੰ ਉਹ ਦੱਸਣੀਆਂ ਕਿ ਬਾਈ ਜਿੰਨਾ ਵੀ ਰਾਸ਼ਨ ਤੁਸੀਂ ਲੈ ਕੇ ਆ ਰਹੇ ਆ ਕਿ ਇੱਥੋਂ ਆ ਢਾਣੀਆਂ ਤੱਕ ਨਹੀਂ ਪਹੁੰਚਦਾ। ਆਹ ਢਾਣੀਆਂ ਜਿੱਥੇ ਅਸੀਂ ਫਿਰ ਰਹੇ ਆ ਨਾ, ਦੇਖੋ ਆਹ ਘਰ ਕੱਲਾ ਕੱਲਾ ਘਰ ਜਿਹੜਾ ਖੇਤਾਂ 'ਚ ਬੈਠੇ ਆ, ਵੀ ਇੱਥੋਂ ਦੇ ਲੰਗਰ ਨਹੀਂ, ਕਿਉਂਕਿ ਇੱਥੇ ਕਿਸ਼ਤੀਆਂ ਦੀ ਘਾਟ ਹੈ। ਆਪਣੇ ਲੋਕ ਆਉਂਦੇ ਆ ਵਿਚਾਰੇ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ, ਰਾਸ਼ਨ ਉਹ ਬੰਨ ਤੇ ਲਾ ਜਾਂਦੇ ਆ, ਬੰਨ ਆ ਪੀਰ ਦਰਿਆ ਦਾ, ਉੱਥੇ ਲਾ ਜਾਂਦੇ ਆ। ਤੇ ਉੱਥੇ ਲਾ ਕੇ ਇਹ ਕੀ ਕਰਦੇ ਆ, ਉਸ ਤੋਂ ਬਾਅਦ ਇਹ ਜਿਹੜਾ ਹੈਗਾ ਵੀ ਉਹ ਪਿੱਛੇ ਜਿਹੜੇ ਸੋਕੇ ਵਾਲੇ ਨੇ ਉਹ ਜਾ ਕੇ ਇੱਥੋਂ ਸਾਰਾ ਜਿਹੜਾ ਮਤਲਬ ਕਿ ਲੰਗਰ ਸੋਕੇ ਵਾਲੇ ਲੈ ਜਾਂਦੇ ਆ। ਤੇ ਜਿਹੜੇ ਵਿਚਾਰੇ ਗਿੱਲੇ ਵਾਲੇ, ਜਿਹੜੇ ਜਿਵੇਂ ਆਹ ਵਿਚਾਰੇ ਆਹ ਹੱਥ ਮਾਰੀ ਜਾਂਦੇ, ਇਹਨਾਂ ਕੋਲ ਬਾਈ ਲੰਗਰ ਔਖਾ ਪਹੁੰਚਦਾ। ਤਾਂ ਤੁਹਾਨੂੰ ਬੇਨਤੀ ਇੰਨੀ ਆ ਵੀ ਬਾਈ ਹਲੇ ਰਾਸ਼ਨ ਦਾ ਬਹੁਤ ਜ਼ਿਆਦਾ ਭੰਡਾਰ ਹੋਇਆ ਪਿਆ, ਹਲੇ ਲੋੜ ਨਹੀਂ ਹੈਗੀ, ਹਲੇ ਲੋੜ ਪੈਣੀ ਆ। ਜਿੱਥੇ ਅਸੀਂ ਫਿਰਦੇ ਆ, ਅਸੀਂ ਖੇਤਾਂ 'ਚ ਫਿਰਦੇ ਆ, ਇੱਥੇ ਦਸ ਦਸ ਫੁੱਟ ਪਾਣੀ ਆ ਤੇ ਇੱਥੇ ਪੰਜ ਪੰਜ ਸੱਤ ਸੱਤ ਫੁੱਟ ਬਰੇਤੀ ਚੜ ਜਾਣੀ ਆ। ਲੋੜ ਪੈਣੀ ਆ ਉਦੋਂ ਬਰੇਤੀ ਚੱਕਣ ਲਈ ਟਰੈਕਟਰਾਂ ਦੀ, ਤੇਲ ਦੀ ਉਦੋਂ ਲੋੜ ਪੈਣੀ ਆ ਬਾਈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਇਹੀ ਆ ਵੀ ਉਦੋਂ ਵੱਧ ਤੋਂ ਵੱਧ ਤੁਸੀਂ ਪਿੰਡਾਂ 'ਚੋਂ ਪੈਸਾ ਇਕੱਠਾ ਕਰ ਲਓ, ਐਨ ਆਰ I ਭਰਾ ਉਹ ਵੀ ਇਕੱਠੇ ਕਰ ਲਓ। ਤੇ ਮੈਂ ਬਾਰ-ਬਾਰ ਅਪੀਲ ਕਰਦਾ ਬਾਈ, ਕਿਸੇ ਦੇ ਹੱਥ ਨਾ ਇੱਥੇ ਦਿਓ। ਇੱਥੇ ਲਹਾ ਕੇ ਪਤਾ ਰਾਸ਼ਨ ਕਿਸੇ ਦਾ ਹੁੰਦਾ ਕੋਲੇ, ਮੇਰੇ ਵਰਗਾ ਲਹਾ ਕੇ ਚਾਰ ਫੁੱਟ ਮੈਂ ਕਹਿ ਜਾਂਦਾ ਬਾਈ ਮੈਂ ਰਾਸ਼ਨ ਲਈ ਫਿਰਦਾ, ਮੈਂ ਕਿਸ਼ਤੀ ਲਈ ਫਿਰਦਾ, ਮੈਂ ਸੇਵਾ ਕਰਦਾ ਫਿਰਦਾ, ਤੁਸੀਂ ਮੈਨੂੰ ਫੰਡ ਭੇਜੋ ਨਾ। ਜਿਹੜਾ ਬੰਦਾ ਚਾਹੇ ਆਪਦੇ ਪਿੰਡ ਦਾ ਬੰਦਾ ਕੋਈ, ਚਾਹੇ ਆਪਦੇ ਪਿੰਡ ਦਾ ਬੰਦਾ, ਉਹਨੂੰ ਉਹਦੀ ਜ਼ਿੰਮੇਵਾਰੀ ਲਾਓ, ਚਾਹੇ ਕੋਈ ਤੁਹਾਡਾ ਨੇੜਲਾ ਬੰਦਾ ਉਹਦੀ ਜ਼ਿੰਮੇਵਾਰੀ ਲਾਓ, ਤਾਂ ਕਿ ਤੁਹਾਡਾ ਇੱਕ ਇੱਕ ਪੈਸਾ ਲੋੜ ਬੰਦਾ ਖਰਬਾਂ ਦਾ ਨੁਕਸਾਨ ਆ ਬਾਈ, ਬਹੁਤ ਵੱਡੇ ਪੱਧਰ ਦਾ ਨੁਕਸਾਨ ਆ। ਇਹਨਾਂ ਦੇ ਘਰ ਵੀ ਟੁੱਟ ਗਏ, ਪਸ਼ੂ ਵੀ ਰੁੜ ਗਏ, ਫਸਲਾਂ ਵੀ ਬੋਰਾਂ ਦੇ ਵਿੱਚ ਗਾਰ ਪੈ ਗਈ, ਬੋਰਾਂ ਦੇ ਵਿੱਚ ਗਾਰ ਪੈ ਗਈ।
ਆ ਰੱਸਾ ਛੱਡ ਦੇ ਬਾਈ।
ਫੜ ਲੂਗਾ ਬਾਪੂ, ਉਹ ਫੜ ਲੂਗਾ। ਆਹ ਆਹ ਫੜ ਲੈ ਗਰਿੱਲ, ਫੜ ਲੈ ਗਰਿੱਲ, ਗਰਿੱਲ ਫੜ ਲੈ।
ਬਸ ਠੀਕ ਹੈ, ਆਹ ਮਾੜਾ ਬੰਨ ਦੇ ਬਾਈ।
ਆਹ ਇਹਨਾਂ ਦੇ ਘਰਾਂ ਦੇ ਹਾਲਾਤ ਨੇ ਵਿਚਾਰਿਆਂ ਦੇ, ਆ ਢਾਣੀਆਂ 'ਚ ਬੈਠੇ ਆ ਪਸ਼ੂਆਂ। ਇੱਥੇ ਤੁਹਾਡੇ ਕੋਲੇ ਆਹ ਪਹੁੰਚ ਰਿਹਾ ਜਿਹੜਾ ਤੂੜੀ ਵਗੈਰਾ ਰਾਸ਼ਨ?
ਨਹੀਂ ਜੀ, ਕੁਛ ਵੀ ਨਹੀਂ ਪਹੁੰਚਿਆ।
ਤੂੜੀ ਨਹੀਂ ਪਹੁੰਚੀ ਇੱਥੇ?
ਹਾਂਜੀ, ਨਾ ਤੂੜੀ ਪਹੁੰਚੀ, ਨਾ ਬਰਾਦਾ ਪਹੁੰਚਾ।
ਹਾਂ, ਤੇ ਇਹ ਫਿਰ ਤੁਸੀਂ ਪਸ਼ੂਆਂ ਦਾ ਹੁਣ ਆਹ ਕਿੱਥੋਂ ਪਾਈ ਆ ਤੂੜੀ ਜਿਹੜੀ ਮਾੜੀ ਮੋਟੀ ਇੱਕ ਕੋਲ ਪਈ ਸੀ?
ਮਾੜੀ ਮੋਟੀ ਤੂੜੀ ਕੜੀ ਅੱਗੇ ਦੀ ਪਾਈ ਹੈ, ਉਹ ਹੀ ਪਾਈ ਜਾਂਦੇ ਵਾ ਵਧੀ ਖਦੀ ਜੀ ਗੜੀ ਮੈਲੀ ਮੂਲੀ।
ਲਿਆ ਮਾਤਾ।
ਸੋ ਮੈਂ ਅਪੀਲ ਜਿਹੜੀ ਖਾਸ ਤੌਰ ਤੇ ਕਰਦਾ ਬਾਈ, ਇੱਥੇ ਬੜੂ ਸਾਹਿਬ ਵਾਲੇ, ਇਹ ਬਾਈ ਬੜੂ ਸਾਹਿਬ ਵਾਲਿਆਂ ਦੀਆਂ ਨਾ ਆਹ ਜਿਹੜੀ ਕਿਸ਼ਤੀ ਹੈ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬੜੂ ਸਾਹਿਬ ਵਾਲਿਆਂ ਦੀਆਂ ਕਿਸ਼ਤੀਆਂ ਨੇ, ਜਾਂ ਇੱਥੇ ਸਾਡਾ ਮਿੱਤਰ ਆ ਮਨਜੋਤ ਗੜਦੀਵਾਲ ਤੋਂ, ਉਹਦੀਆਂ ਕਿਸ਼ਤੀਆਂ ਚੱਲ ਰਹੀਆਂ ਨੇ ਇਸ ਇਲਾਕੇ 'ਚ। ਇੱਥੇ ਇਹ ਕਿੰਨੇ ਪਿੰਡ ਬਾਈ ਇੱਥੇ ਜਿਹੜੇ ਆਹ ਪੀੜਤ ਨੇ ਪਿੰਡ?
ਇੱਥੇ ਪਿੰਡ ਜੀ ਹੈਗੇ ਨੇ ਨੌ ਨੌ ਪਿੰਡ ਹੈਗੇ ਨੇ।
ਨੌ ਪਿੰਡ ਕਿਹੜੇ ਕਿਹੜੇ ਆ?
ਇੱਕ ਹੈ ਚੰਗੜ ਪੈਣੀ, ਇੱਕ ਰੇਤੇ ਵਾਲੀ, ਇੱਕ ਗਰਾਬੇ ਗੁਲਾਬਾ, ਤੇ ਇੱਕ ਸੱਦੂ ਸਿੰਘ ਦੀ ਢਾਣੀ, ਤੇ ਇੱਕ ਇੱਕ ਲੰਬਰ ਹੈ,
ਹਾਂ, ਰੇਤੇ ਵਾਲੀ ਭੈਣੀ, ਗੁਲਾਬੇ ਵਾਲੀ ਢਾਣੀ, ਰਾਮ ਸਿੰਘ ਢਾਣੀ, ਹਾਂ।
ਆ
ਇੱਕ ਢੋਲਾ ਪੈਣੀ, ਇੱਕ ਰਾਮ ਸਿੰਘ ਵਾਲੀ।
ਜਾਣੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਕਾਵਾਂ ਵਾਲੇ, ਕਾਵਾਂ ਵਾਲਾ ਪੱਤਨ ਵੱਜਦਾ ਨਾ, ਕਾਵਾਂ ਵਾਲਾ ਪੱਤਨ ਅਹ ਫਾਜ਼ਿਲਕਾ ਜ਼ਿਲ੍ਹਾ, ਨੇੜੇ ਹੋਰ ਕਿਹੜਾ ਸ਼ਹਿਰ ਪੈਂਦਾ ਇੱਥੇ ਵੱਡਾ
ਹਾਂਜੀ ਹਾਂਜੀ। ਹੋਰ ਦੇ
ਕਰਸੀ ਹੈ, ਕਰਸੀ।
ਸ਼ਹਿਰ ਕਿਹੜਾ ਪੈਂਦਾ ਬਾਈ ਇੱਥੇ ਨੇੜੇ?
ਜਲਾਲਾਬਾਦ, ਜਲਾਲਾਬਾਦ।
ਸ਼ਹਿਰ ਆਪਣੇ ਫਾਜ਼ਿਲਕਾ ਪੈਂਦਾ ਹੈ,
ਨਹੀਂ, ਹੋਰ ਕੋਈ ਨੇੜੇ ਛੋਟਾ ਮੋਟਾ ਕਸਬਾ ਵਗੈਰਾ ਕੋਈ?
ਲਾਧੂ ਕਾ ਪੈਂਦਾ ਹੈ।
ਲਾਧੂਕਾ ਦੇ ਕੋਲੇ ਤੁਸੀਂ ਇੱਥੇ ਜੇ ਲਿਆ ਸਕਦੇ ਹੋ। ਕਈ ਅੱਜ ਸੱਜਣਾ ਦੇ ਫੋਨ ਆਏ, ਕਹਿੰਦੇ ਬਾਈ ਤੂੜੀ ਦੀਆਂ ਟਰਾਲੀਆਂ ਭਰੀ ਫਿਰਦੇ ਆ ਜਾਂ ਹਰਾ ਚਾਰਾ, ਤੇ ਇੱਥੇ ਬਾਈ ਆ ਪਸ਼ੂਆਂ ਦਾ ਵਿਚਾਰਿਆਂ ਦਾ ਹਾਲ ਮਾੜਾ, ਇਹਨਾਂ ਕੋਲ ਮਾੜੀ ਮੋਟੀ ਪਈ ਸੀ। ਆਹ ਸਮੱਸਿਆ ਕੀ ਹੈ ਇੱਥੇ ਪਹੁੰਚਣ ਦੀ ਸਮੱਸਿਆ ਹੈ, ਕਿਉਂਕਿ ਆਹ ਦਰਿਆ ਸਾਰਾ ਇੱਧਰ ਦਿਖਾ, ਆਹ ਦਰਿਆ ਬਾਈ ਸਾਰਾ,
ਨਾ ਖਾਲ ਆਂਦੀ ਪਈ, ਨਾ ਕੋਈ ਚੀਜ਼ ਆਂਦੀ ਪਈ, ਪਸ਼ੂ ਭੁੱਖੇ ਮਰਦੇ ਪਏ।
ਆਹ ਸਾਰਾ ਤੁਹਾਨੂੰ ਦਿਖਦਾ, ਅੱਧਾ ਕਿਲੋਮੀਟਰ ਪੌਣਾ ਕਿਲੋਮੀਟਰ ਦਰਿਆ ਦਰਿਆ ਵਗਦਾ, ਉਹ ਉਹ ਦਰਿਆ ਦਾ ਪਰਲਾ ਬੰਨਾ ਹੈ। ਇਹ ਸਾਰਾ ਉਧਰਲਾ ਬੰਨਾ ਉਹ ਆ ਦਰਿਆ ਦਾ, ਇਧਰਲਾ ਬੰਨਾ ਪਾਕਿਸਤਾਨ ਚ ਆ,
ਹਾਂਜੀ
ਹਾਂਜੀ ਹਾਂਜੀ ਹਾਂਜੀ।
ਇਧਰਲਾ ਬੰਨ, ਇਹ ਵਿਚਾਲੇ ਬੈਠੇ ਆ। ਇਹਨਾਂ ਕੋਲ ਸਮੱਸਿਆ ਆ ਰਹੀ ਹੈ, ਸਮਾਨ ਨਹੀਂ ਪਹੁੰਚ ਰਿਹਾ। ਤੁਸੀਂ ਜਿਹੜੇ ਵੀ ਭਰਾ ਮੇਰੇ ਆਓਗੇ, ਜੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆਉਣਾ ਹੈ, ਕਾਮਾਂ ਵਾਲਾ ਪੱਤਣ ਨੇੜੇ ਲਾਧੂਕਾ, ਇੱਥੇ ਆ ਕੇ ਆਪਣਾ ਤੁਸੀਂ ਰਾ- ਅ, ਰਾਸ਼ਨ ਤਾਂ ਬਹੁਤ ਪਹੁੰਚ ਰਿਹਾ ਤੇ ਸੰਗਤ ਬਹੁਤ ਇੱਥੇ ਲੱਗੀ ਹੋਈ ਆ। ਇੱਥੇ ਤੂੜੀ ਦੀ ਤੇ ਹਰੇ ਚਾਰੇ ਦੀ ਲੋੜ ਆ। ਉਹ ਤੁਸੀਂ ਇਹ ਨਹੀਂ ਵੀ ਉੱਥੇ ਹੀ ਲਾ ਕੇ ਤੁਰ ਜਾਓ ਪਿੱਛੇ ਉਹ ਬੰਨ ਤੇ, ਉੱਥੋਂ ਜਿਹੜੇ ਪਰਲੇ ਪਿੰਡ ਨੇ ਉਹ ਚੱਕ ਕੇ ਲਈ ਜਾਂਦੇ ਆ, ਇਹ ਵਿਚਾਰੇ ਰਹਿ ਜਾਂਦੇ ਆ, ਇਹਨਾਂ ਕੋਲ ਪਹੁੰਚਦਾ ਨਹੀਂ। ਜੇ ਪਹੁੰਚਾਉਣਾ ਉੱਥੇ ਜ਼ਿੰਮੇਵਾਰੀ ਲਾ ਕੇ।
ਟਾਹਣੀਆਂ ਤੇ ਪਾਣੀ
ਇੱਕ ਗੱਲ ਹੋਰ ਬੇਨਤੀ ਮੈਂ ਕਰਦਾ,
ਟਾਹਣੀਆਂ ਤੇ ਪਾਣੀ ਅੱਖ ਬਹੁਤ ਹੈਗਾ ਹੈ, ਵੱਡਾ ਹੈ ਪਾਣੀ ਬਹੁਤ ਹੈ, ਪਾਣੀ ਬਹੁਤ ਹੈ ਵੱਡਾ ਨਾ ਟਾਹਣੀ ਤੇ।
ਹੈਂ ਬਾ ਪਾਣੀ ਤਾਂ ਦੀਂਦਾ, ਹਾਂ ਦਿਖਦਾ, ਦਸ ਦਸ ਫੁੱਟ ਪਾਣੀ ਫਿਰਦਾ। ਅੱਛਾ, ਬੇਨਤੀ ਇੱਕ ਹੋਰ ਆ, ਜੇ ਕੋਈ ਸੱਜਣ ਕਿਸੇ ਕੋਲੇ ਕੋਈ ਕਿਸ਼ਤੀ ਹੈਗੀ ਆ ਨਾ ਬਾਈ, ਤਾਂ ਇਹ ਕਿਸ਼ਤੀਆਂ ਦੀ ਲੋੜ ਹੈਗੀ ਹੈ ਨਾ।
ਹਾਂਜੀ ਹਾਂਜੀ।
ਇਹ ਦਸ ਕਿਸ਼ਤੀਆਂ ਬੜੂ ਸਾਹਿਬ ਵਾਲਿਆਂ ਦੀਆਂ ਇੱਥੇ ਚੱਲਦੀਆਂ, ਆਰਡਰ ਚੱਲਦੀਆਂ ਨੇ।
ਨਾ ਉਹ ਅੱਡ ਅੱਡ ਜੀ, ਪਠਾਨਕੋਟ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਸਾਰੇ ਚੱਲਦੀਆਂ ਦੋ ਦੋ ਕਰਕੇ ਜੀ।
ਉਧਰ ਚੱਲਦੀਆਂ ਇੱਥੇ ਇੱਕ ਤਾਂ ਆਪਣੇ ਮਨਜੋਤ ਦੀਆਂ ਹੋ ਗਈਆਂ,
ਹਾਂ, ਦੋ ਕਿਸ਼ਤੀਆਂ ਬੜੂ ਸਾਹਿਬ ਦੀਆਂ ਬਸ ਬਸ ਜੀ
ਦੋ ਬੜੂ ਸਾਹਿਬ ਵਾਲੇ ਦੀਆਂ। ਜੇ ਕੋਈ ਕਿਸ਼ਤੀਆਂ ਦੀ ਬਈ ਸੇਵਾ ਕਰ ਸਕਦਾ ਬੇੜੀਆਂ ਦੀ ਤਾਂ ਉਹ ਜ਼ਰੂਰ ਕਰੋ, ਕਿਉਂਕਿ ਇਹ ਸਾਰਾ ਸਮਾਨ ਨਾ ਢਾਣੀਆਂ 'ਚ ਦੂਰ ਦੂਰ ਬੈਠਾ, ਜਿਵੇਂ ਉਹ ਬੈਠਾ ਪਿੰਡ ਪਰਲੇ ਪਾਸੇ ਐ ਬੈਠਾ, ਨਾਲ ਤਾਰ ਆ ਗਈ ਬਿਲਕੁਲ, ਆਹੀ ਰਾਹ ਦਰਿਆ ਦੇ ਵਿੱਚ ਦੀ ਲੰਘਣ ਦਾ, ਤੇ ਪੁਲ ਪੁਲ ਸਾਰੇ ਖਤਮ ਹੋ ਗਏ ਆ, ਉੱਤੋਂ ਹੀ ਲੰਘ ਗਿਆ ਪੌਣਾ ਦਸ ਦਸ ਫੁੱਟ ਪਾਣੀ।
ਕਰਤਾ ਜੀ।
ਤਾਂ ਇਸ ਕਰਕੇ ਤੁਸੀਂ ਕਿਸ਼ਤੀ ਦੀ ਸੇਵਾ ਕਰ ਸਕਦੇ ਹੋ ਤੇ ਕਿਸ਼ਤੀਆਂ ਲਿਆ ਕੇ ਇੱਥੇ ਜੇ ਤੁਸੀਂ ਬੰਨ ਤੇ ਆ ਕੇ ਤੂੜੀ ਤੰਦ ਲਾਹੋਗੇ ਤਾਂ ਇੱਥੇ ਪਹੁੰਚਾ ਦਿਓ। ਐ ਨਹੀਂ ਵੀ ਉੱਥੇ ਢੇਰੀ ਕਰੀ ਟਰਾਲੀ ਲਾ ਕੇ ਪੰਡਾ ਤੁਰ ਗਏ, ਐ ਨਾ ਮੇਰਾ ਵੀਰ ਕਰਿਓ। ਰਫਤਾਰ, ਕੋਈ ਹੋਰ ਗੱਲ ਜਿਹੜੀ ਇੱਥੇ ਲੋੜ ਉਹ ਤਾਂ ਦੱਸ।
ਇੱਥੇ ਜੀ ਇੱਕ ਤਾਂ ਫੀਡ ਦੀ ਲੋੜ ਆ ਬਹੁਤ ਜ਼ਿਆਦਾ, ਡੰਗਰਾਂ ਦੇ ਲਈ ਜਿਹੜਾ ਚਾਰਾ ਗਾ ਉਹਦੀ ਲੋੜ ਆ, ਤੇ ਇੱਕ ਮੈਡੀਕਲ ਹੋ ਗਿਆ ਜੀ, ਮੈਡੀਕਲ ਜਿਹੜੀਆਂ ਕਿੱਟਾਂ ਨੇ ਮਤਲਬ ਉਹਦੇ ਲਈ, ਕਿਉਂਕਿ ਇਨਫੈਕਸ਼ਨ ਵਗੈਰਾ ਬਹੁਤ ਹੁੰਦੀ ਆ।
ਹਾਂ, ਤੁਸੀਂ ਇੱਕ ਹੋਰ ਦੱਸਿਓ, ਤੁਸੀਂ ਮਾੜਾ ਸੁਨੇਹਾ ਤੁਸੀਂ ਵੀ ਦਿਓ, ਤੁਹਾਨੂੰ ਮਤਲਬ ਕਿ ਦਵਾਈਆਂ ਦੀ ਕਿਹੜੀਆਂ ਦੀ ਲੋੜ ਆ, ਵੀ ਕੀ ਚੀਜ਼ ਚਾਹੀਦੀ ਇੱਥੇ ਦਵਾਈਆਂ?
ਦਵਾਈਆਂ ਦੀ ਤਾਂ ਭਾਜੀ ਦਵਾਈਆਂ ਦੀ ਲੋੜ ਨਹੀਂ ਹੈ, ਪਸ਼ੂਆਂ ਦਾ ਚਾਰਾ ਨਹੀਂ ਆ ਰਿਹਾ ਬਸ, ਤੇ ਨਾ ਸਾਡਾ ਪੱਕਣ ਦਾ ਵੀ ਪ੍ਰਬੰਧ ਹੈਗਾ ਨਾ ਵੀ ਆਹ, ਲੰਗਰ।
ਅੱਛਾ, ਕਿਵੇਂ? ਰੋਟੀ ਰੋਟੀ ਦਾ ਆ ਜੂਗੀ, ਲੰਗਰ ਤੁਹਾਡੇ ਕੋਲ ਪਹੁੰਚ ਰਿਹਾ, ਪਸ਼ੂਆਂ ਦੀ ਦਿੱਕਤ ਹੈ।
ਹਾਂਜੀ ਹਾਂਜੀ, ਲੰਗਰ ਪਹੁੰਚ ਰਹੀ ਹੈ।
ਮੰਨ ਲਓ ਜੇ ਬਿਮਾਰੀ ਠਮਾਰੀ ਵੀ ਹੈ ਤਾਂ ਦਵਾਈਆਂ ਦੀ ਕਿੱਟ ਮੰਨ ਲਓ ਸਾਰੀ ਦਵਾਈ ਆ ਸਕਦੀ ਹੈ।
ਹਾਂ, ਪਸ਼ੂ ਨਹੀਂ
ਹਾਂਜੀ ਹਾਂਜੀ
ਨਹੀਂ ਮਾਰੀ ਨਹੀਂ ਹਾਲੀ ਹੈ।
ਅੱਛਾ, ਬਿਮਾਰੀ ਹਲੇ ਪਾਣੀ ਵਗੀ ਜਾਂਦਾ ਨਾ।
ਹਾਂਜੀ ਹਾਂਜੀ, ਪਾਣੀ ਵਗ
ਕੈ ਦਿਨ ਹੋ ਗਏ ਪਾਣੀ ਵਗਦੇ ਨੂੰ?
ਅੱਜ ਹੋ ਗਿਆ ਅਠਾਰਾਂ ਦਿਨ ਹੋ ਗਏ।
ਅਠਾਰਾਂ ਦਿਨ ਹੋ ਗਏ ਬਾਈ, ਇੱਥੇ ਇੰਨਾ ਪਾਣੀ ਵਗੀ ਜਾਂਦਾ
ਹਾਂਜੀ ਹਾਂਜੀ
ਹੈਲੋ, ਆ ਗਏ ਜੀ, ਆ
ਅਠਾਰਾਂ ਦਿਨਾਂ ਤੋਂ।
ਹਾਂਜੀ।
ਗਏ, ਆ ਸੀਗੇ ਨਾਲ ਹੀ ਆ।
ਤੇ ਇੱਥੇ ਤੁਹਾਡੇ ਕੋਲ ਪਹਿਲਾਂ ਵੀ ਸੰਗਤ ਪਹੁੰਚੀ ਹੋਊਗੀ?
ਸੰਗਤ ਇੱਕ ਜਾਂ ਆਏ ਨੇ, ਇਹ ਹੀ ਆਏ ਨੇ ਵਿਚਾਰੇ ਨਾਲ।
ਨਹੀਂ, ਇੱਥੇ ਕੋਈ ਸਰਕਾਰੀ ਤੁਹਾਡੇ ਕੋਲੇ ਕੋਈ ਬੰਦਾ, ਕੋਈ ਅਧਿਕਾਰੀ ਕੋਈ ਪਹੁੰਚ ਰਹੇ ਨੇ, ਕੋਈ ਡੀਸੀ ਵੱਲੋਂ, ਕੋਈ ਐਸਡੀਐਮ ਵੱਲੋਂ ਕੋਈ ਅਧਿਕਾਰੀ ਤੁਹਾਡੇ?
ਇਹ ਨਹੀਂ, ਉਹ ਨਹੀਂ ਆਏ, ਉਹ ਨਹੀਂ ਆਏ।
ਚਲੋ ਕੋਈ ਨਹੀਂ, ਅਸੀਂ ਅਪੀਲ ਇਹ ਵੀ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਸਾਰ ਲਓ, ਕਿਉਂਕਿ ਅਸਲ ਦੇ ਵਿੱਚ ਇਹ ਜ਼ਿਆਦਾ ਮੁਸ਼ਕਲ ਹਾਲਾਤਾਂ ਦੇ ਵਿੱਚ ਹੈ, ਕਿਉਂਕਿ ਇਹਨਾਂ ਦਾ ਸੰਪਰਕ ਟੁੱਟ ਗਿਆ, ਇਹਨਾਂ ਰਾਹੀਂ ਕੋਈ ਸੜਕ, ਕੋਈ ਸਾਧਨ ਨਹੀਂ, ਕੱਲੀਆਂ ਕਿਸ਼ਤੀਆਂ ਰਾਹੀਂ ਇੱਥੇ ਆਪਾਂ ਆ ਸਕਦੇ ਹਾਂ। ਕੋਈ ਸੇਵਾ ਕਰਨੀ ਚਾਹੁੰਦਾ ਮੇਰਾ ਵੀਰ ਕਿਸ਼ਤੀਆਂ ਦੀ ਤਾਂ ਜ਼ਰੂਰ ਇਸ ਇਲਾਕੇ ਦੇ ਵਿੱਚ ਪੰਜ ਦਸ ਕਿਸ਼ਤੀਆਂ ਛੱਡੋ, ਜਿੰਨਾਂ ਰਾਹੀਂ ਤੂੜੀ ਜਿਹੜੀਆਂ ਹੁਣ ਤੂੜੀ ਆਪ ਜਿਹੜੀ ਕਿਸ਼ਤੀ ਹੈ ਵੱਧ ਤੋਂ ਵੱਧ ਦੋ ਤਿੰਨ ਪੰਡਾਂ ਆਉਣਗੀਆਂ। ਹਰ ਰਫਤਾਰ ਹੋਏ ਕਿੰਨੀਆਂ ਕੁ ਪੰਡਾਂ ਆ ਸਕਦੀਆਂ ਤੇ
ਹਾਂਜੀ ਹਾਂਜੀ ਇਹਦੇ ਤੇ ਜੀ ਆ ਜਾਂਦੀਆਂ ਨੇ, ਮਤਲਬ ਇੱਕ ਪਿੰਡ ਜਾਂ ਦੋ ਪਿੰਡਾਂ ਦਾ ਰਾਸ਼ਨ ਦੇ ਆਉਣੇ ਆ ਜੀ ਆਪਾਂ।
ਨਹੀਂ ਤੂੜੀ?
ਤੂੜੀ ਦਾ ਤਾਂ ਜੀ ਉਹ ਤੂੜੀ ਦੀਆਂ ਪੰਡਾਂ ਤਾਂ ਆ ਜਾਣਗੀਆਂ, ਚਾਰ ਕ ਪੰਜ ਚਾਰ ਕ ਪੰਡਾਂ ਆ ਜਾਣਗੀਆਂ।
ਹਾਂ, ਤੁਸੀਂ ਬਾਈ ਮੈਨੂੰ ਇੱਕ ਹੋਰ ਦੱਸੋ ਯਾਰ, ਸੱਚ ਮੈਨੂੰ ਦੱਸੋ, ਤੂੜੀ ਤੁਸੀਂ ਇੱਥੇ ਘਰਾਂ 'ਚ ਨਹੀਂ ਆਂਦੇ ਜਮਾ ਕੀਤੀ ਹੋਈ ਕਮਰ, ਉਹ ਭਿੱਜ ਭੁੱਜ ਗਈ ਜਾਂ ਉਹਦਾ ਕੀ ਬਣਿਆ ਤੂੜੀ ਜਿਹੜੀ ਘਰਾਂ 'ਚ?
ਫੀਡ ਦਾ ਹੱਲ ਹੋ ਜੇ ਵਧੀਆ।
ਉਹ ਮਗਰ ਪਈ ਹੈ ਨਾ, ਪਾਣੀ ਹੈ, ਮਗਰ ਨਹੀਂ ਜਾ ਸਕਦੇ ਨਾ, ਇੱਧਰ ਪਾਣੀ ਹੈ।
ਅੱਛਾ, ਕੁੱਪ ਲਾਏ ਵੇ ਆ, ਕੁੱਪ ਸੀਗੇ ਕੁੱਪ।
ਹਾਂਜੀ, ਮਗਰ ਹਾਂ, ਹਾਂਜੀ ਹਾਂਜੀ।
ਉਹ ਘੜੇ ਹੁੰਦੇ ਨੇ ਨਾ।
ਪਿੱਛੇ ਤੋਰੀ ਪਈ ਹੈ।
ਨੀਰੇ ਵਾਲਾ
ਹਾਂ, ਤਰਪਾਲਾਂ ਦਈਆਂ।
ਆਹੋ, ਤਰਪਾਲਾਂ ਪਾਈਆਂ ਸੀ,
ਤਰਪਾਲਾਂ ਤੇ
ਉਹ ਉੱਤੇ ਪਾਈਆਂ ਹੈਗੇ ਤੇ ਥੱਲੋਂ ਆਈ ਰੰਗ ਗਿਆ।
ਉਹਦਾ ਰੁੜ ਗਈਆਂ ਹੋਣਗੀਆਂ, ਉਹਦਾ ਤਾਂ ਲੈ ਗਿਆ ਉਹ ਪਾਣੀ ਚੱਕ ਕੇ। ਇਹ ਤੂੜੀ ਦੀ ਸਮੱਸਿਆ ਵੱਡੀ ਹੈ ਹਰੇ ਚਾਰੇ, ਤੂੜੀ ਦੀ ਸਮੱਸਿਆ ਵੱਡੀ।
ਤੂੰ ਤੂੜੀ ਲਿਜਾਣੀ ਆ ਤੇ
ਕਿਵੇਂ ਉਹ ਤਾਰ ਪਈ ਹੈ, ਉਹ ਉਹ ਦੇਖ, ਉਹ ਤਰ ਪਈ ਆ।
ਹਾਂ, ਅੱਛਾ, ਉਹ ਜਿਵੇਂ ਉਹ ਤੂੜੀ ਪਈ ਆ, ਹਾਂ, ਉਹਦਾ ਭਿੱਜ ਗਈ ਸਾਰੀ, ਉਹ ਚੱਕੀ ਨਹੀਂ ਜਾਣੀ,
ਹਾਂ,
ਹਾਂਜੀ ਹਾਂਜੀ, ਉਹ ਤਾਂ ਗਈ।
ਖਰਾਬ ਹੋ ਗਈ।
ਅਚਾਰ ਜਾਂ ਫੀਡ ਦਾ ਹੱਲ ਹੋ ਜੇ, ਤੂੜੀ ਲਿਜਾਣੀ ਇਹ ਤੇ ਔਖੀ ਆ ਜੀ ਪੰਡਾਂ ਚਾਰ ਚਾਰ ਜਾਂ ਫੀਡ।
ਹਾਂ, ਇਹ ਵੀ ਗੱਲ ਹੈਗੀ। ਚਾਰ ਵਾਲੀਆਂ ਉਹ ਗੰਢਾਂ ਜੀਆਂ ਤੇ ਜਾਂ ਜਿਹੜੀਆਂ ਖਰਾਕ ਵਾਲੀਆਂ ਆਪਣੀਆਂ ਬੋਰੀਆਂ ਹੁੰਦੀਆਂ, ਉਹ ਵੀ ਲਿਆ ਸਕਦੇ ਹੋ।
ਹਾਂ ਹਾਂ, ਉਹ ਲਿਆ ਸਕਦੇ ਆ।
ਚਾਰ ਵਾਲੀਆਂ ਗੰਢਾਂ ਤੇ ਤੁਸੀਂ ਬੋਰੀਆਂ ਖਰਾਕ ਵਾਲੀਆਂ ਇਹ ਆ ਜਾਣੀਆਂ ਕਿਸ਼ਤੀਆਂ ਰਾਹੀਂ। ਸੋ ਇਹਨਾਂ ਗੱਲਾਂ ਦੀ ਬਾਈ ਬਾਕੀ ਜਿਹੜੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ। ਹਾਲਾਤ ਬਹੁਤ ਚਿੰਤਾਜਨਕ ਆ, ਮੈਂ ਫਿਰ ਕਹਿਣਾ ਕਿ ਹਲੇ ਕਾਹਲੀ ਨਾ ਕਰੋ।
ਆਏਂ ਨੂੰ ਧੱਕਾ ਮਾਰਿਓ ਜੀ।
ਜਿਹੜੀ ਚੀਜ਼ ਦੀ ਵੀ ਲੋੜ ਆ, ਇੱਥੇ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ, ਸਾਰੇ Punjab ਦੇ ਲੋਕ ਲੱਗੇ ਹੋਏ ਨੇ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਸੰਸਥਾਵਾਂ ਤੇ। ਜਿਹੜੀ ਗੱਲ ਦੀ ਤੁਹਾਨੂੰ ਮੈਂ, ਚੱਲ ਬਾਈ, ਚੰਗਾ ਬਾਈ,
ਚੰਗਾ,
ਹਾਂ, ਤਰਪਾਲ ਵੀ ਰੱਖਦਾ ਹੈ ਨਾਲ ਵਾ
ਸਿੱਧਾ ਸਿੱਧਾ ਸਿੱਧਾ
ਹੈਂ ਤਰਪਾਲ ਲੈ ਦੇ,
ਤਰਪਾਲ ਹੈ। ਹਾਂ,
ਟਾਲੀ ਨੂੰ ਸਿੱਧਾ ਕੱਢ ਲੈ, ਟਾਲੀ ਨੂੰ ਸਿੱਧਾ
ਤਰਪਾਲਾਂ ਆ ਜਾਣਗੀਆਂ ਜੀ।
ਤਰਪਾਲਾਂ ਤਰਪਾਲਾਂ, ਹਾਂ
ਕੱਢੇ, ਟਾਲੀ ਨੂੰ ਸਿੱਧਾ ਕੱਢੀ ਇੱਧਰ, ਇੱਧਰ ਕਰਨਾ ਹੈ, ਇੱਧਰ
ਬਸ ਠੀਕ ਹੈ ਜੀ।
ਟਾਲੀ ਦੇ ਵਿੱਚ ਖਾਲੀ ਦੇ ਟਾਲੀ ਦੇ ਵਿੱਚ ਦੀ ਕੱਢ ਦੇ ਜਾਲੀ।
ਕੱਢਣਾ ਇੱਧਰ।
ਇੱਥੇ ਪਾ
ਤਾਰ ਵੀ ਹੈਗੀ ਆ, ਤਾਰ।
ਤਾਂ ਕੋਈ ਤਰਪਾਲ ਵਗੈਰਾ ਤੁਸੀਂ ਸੇਵਾ ਕਰ ਸਕਦੇ ਹੋ, ਤੇ ਜਾਂ ਤੁਸੀਂ ਮੈਂ ਜਿਵੇਂ ਕਿਹਾ ਕਿ ਖੁਰਾਕ ਤੇ ਚਾਰੇ ਵਾਲੀਆਂ ਗੰਢਾਂ। ਤੇ ਅਗਲੀ ਅਪੀਲ ਮੈਂ ਬਾਰ-ਬਾਰ ਇਹੀ ਕਰਦਾ ਬਾਈ, ਜੇ ਤੁਸੀਂ ਘਰੋਂ ਤੁਰਦੇ ਆ ਸੇਵਾ ਭਾਵਨਾ ਨਾਲ, ਫਿਰ ਜਿੱਥੋਂ ਤੱਕ ਜਾਣਾ ਚਾਹੀਦਾ, ਲੋੜ ਆ ਜਿੱਥੋਂ ਤੱਕ ਪਹੁੰਚਾ ਕੇ ਆ। ਉਹ ਸੱਟ ਕੇ ਢੇਰ ਮਾਰ ਕੇ ਨਾ ਮੁੜੋ ਜਾਂ ਪਿੱਛੇ ਹਟ ਕੇ ਨਾ ਮੁੜੋ, ਉਹ ਲੋੜਵੰਦ ਰਹਿ ਜਾਂਦੇ ਆ ਤੇ ਬੇਲੋੜੇ ਚੱਕ ਕੇ ਸਮਾਨ ਚੱਕ ਚੱਕ ਤੁਰੀ ਜਾਂਦੇ। ਸੋ ਇਹੀ ਬੇਨਤੀਆਂ ਗੱਲਾਂ, ਹਾਲਾਤ ਦਿਖਾ ਦੇ ਤੁਹਾਨੂੰ ਵੀ ਇੰਨੇ ਕੁ ਮਾੜੇ ਹਾਲਾਤ ਨੇ ਬਾਈ।
ਆ ਸਾਹਮਣੇ ਪਿੰਡ ਹੀ ਜਾਣਾ ਜੀ ਆਪਾਂ ਇਹ ਜੀ।
ਆ ਆ ਦੇਖੋ, ਇੱਥੋਂ ਤੱਕ ਪਾਣੀ ਹੈ, ਉਹ ਕੰਧ ਫੁੱਟ ਫੁੱਟ ਹੀ ਦੀਦੀ ਹੈ। ਐ ਘਰ ਜਿਹੜੇ ਡੁੱਬ ਚੁੱਕੇ ਆ, ਟੁੱਟ ਚੁੱਕੇ ਆ ਘਰ, ਤੇੜਾਂ ਆ ਗਈਆਂ, ਨਿਉਆਂ ਬਹਿ ਗਈਆਂ, ਛੱਤਾਂ ਪਾੜ ਗਈਆਂ। ਇਹਨਾਂ ਦੀ ਮਦਦ ਦੀ ਲੋੜ ਬਾਈ ਤੁਹਾਨੂੰ ਮਗਰੋਂ ਪੈਣੀ ਆ ਪੰਦਰਾਂ ਵੀਹ ਦਿਨ ਮਹੀਨੇ ਬਾਅਦ, ਜਦੋਂ ਇਹ ਪਾਣੀ ਵਹਿ ਗਿਆ, ਗਾਹਾਂ ਤੁਰ ਗਿਆ, ਪਾਣੀ ਥੱਲੇ ਹੋ ਗਿਆ, ਪਾਣੀ ਸੁੱਕ ਗਿਆ, ਉਦੋਂ ਇਹਨਾਂ ਨੂੰ ਲੋੜ ਤੁਹਾਡੇ ਟਰੈਕਟਰਾਂ ਦੀ, ਕਰਾਹਾਂ ਦੀ, ਡੋਲੂ ਕਰਾਹਾਂ ਦੀ ਲੋੜ ਪੈਣੀ ਹੈ, ਟਰੈਕਟਰ ਤੇ ਤੇਲ ਦੀ ਲੋੜ, ਉਦੋਂ ਵੱਧ ਤੋਂ ਵੱਧ ਦੀ ਮਦਦ ਕਰੋ। ਉਹ ਦੇਖੋ ਵਿਚਾਰੇ ਐ ਇੱਧਰ ਨੂੰ ਲੈ ਚੱਲ ਬਈ, ਉਹ ਸੱਦੀ ਜਾਂਦੇ ਆ।
ਇਹ ਤੂੰ ਜੀ।
ਆ ਆਈ ਵੀ ਖੜੀ ਆ।
ਨਹੀਂ ਯਾਰ, ਬਹੁਤ ਉੱਪਰ ਦੀ ਘੁਮਾ ਲੈ।
ਖੜੇ ਆ ਬਾਈ। ਉਹ ਇੱਧਰ ਨੂੰ ਲੈ ਕੇ ਚੱਲਣਾ, ਉਧਰ ਚੱਲਦੇ ਆ।
ਉਹ ਸਾਰੇ ਰਾਸ਼ਨ ਦਾ ਵੇਟ ਹੀ ਕਰੀ ਜਾਂਦੇ ਆ ਜੀ।
ਇਹ ਰਾਸ਼ਨ
ਆਪਣਾ ਰਾਸ਼ਨ ਦਾ ਵੇਟ ਕਰਦੇ ਆ, ਐਨਡੀਆਰਐਫ ਨਹੀਂ ਲੈ ਕੇ ਜਾਂਦੇ।
ਐਨਡੀਆਰ ਕੀ ਕਰਦੇ ਆ?
ਉਹ ਦੇਖਦੇ ਆਪਾਂ ਹੀ ਰਾਸ਼ਨ ਲੈ ਕੇ ਜਾ ਰਹੇ ਆ ਬਸ।
ਅੱਛਾ, ਰਾਸ਼ਨ ਨਹੀਂ ਲਿਆਉਂਦੇ ਉਹ?
ਬਾਕੀ ਕਹਿਣਾ ਮਾੜਾ ਮੋਟਾ ਇੱਕ ਅੱਧੇ ਟਾਈਮ, ਬਾਕੀ ਸਾਰੇ ਰਾਸ਼ਨ ਦੀ ਵੇਟ ਕਰਦੇ ਆ।
ਅੱਛਾ, ਰਾਸ਼ਨ ਵਾਲੇ ਆ ਸਾਰੇ। ਇਹ ਕਿਹੜੀ ਕਿਹੜਾ ਪਿੰਡ ਹੈ? ਗਲਾਬੇ ਵਾਲਾ
ਇਹ ਜੀ ਚੰਗੜ ਭੈਣੀ
ਜੰਗੜ ਭੈਣੀ।
ਆਕਾਸ਼ ਆ ਰਸਾ
ਆਓ ਆ ਗਏ।
ਰੱਸਾ ਫੜਾ ਦੀ, ਆ ਰੱਸਾ ਫੜਾ ਦੀ ਬਾਈ। ਰਮਣ ਕਿੱਥੇ ਆ?
ਰੱਸਾ ਛੱਡ ਦੋ ਬਈ।
ਰੱਸਾ ਛੱਡ ਦਿਓ।
ਆਇਓ ਜਸਵਿੰਦਰ ਉਹ ਵੀ ਆਏ। ਆ ਗਿਆ।
ਆ ਦਾਲ ਬਣਾ ਦੋ ਆ ਮੈਂ।
ਯਾਰ ਕੇਨਾ ਲਿਆਓ ਇਧਰ।
ਆਇਓ ਆਇਆ ਰਮਣ।
ਆ ਗਿਆ ਆ ਗਿਆ।
ਆ ਮੁੰਡੇ ਨੇ ਬਾਈ ਆ ਕੱਲ ਵਾਲੇ ਆਪਣੇ।
ਹਾਂ,
ਉਹ ਆਉਂਦਾ ਮੁੰਡਾ ਰਮਣ। ਆਹਾ ਬਾਈ, ਆਹ ਮੁੰਡਾ ਨਾ ਜਿਹੜਾ ਉਹਦੇ ਪਿੱਛੇ
ਕਿਹੜਾ
ਆ ਦੇ ਮਾੜਾ ਜਿਹਾ ਦੋ ਮਿੰਟ। ਆਹ ਮੁੰਡੇ ਨੇ ਨਾ ਇੰਨੀ ਹੈਲਪ ਕੀਤੀ ਕਿਉਂਕਿ ਇਹ ਪਿੰਡ ਦੇ ਵਿੱਚ ਚਲੋ ਪਿੱਛੇ ਹਜੇ ਪਾਣੀ ਨਹੀਂ ਆਇਆ ਸੀ ਘਰਾਂ ਦੇ ਵਿੱਚ।
ਇੰਨਾ ਹੀ ਦੇ।
ਕਿਹੜਾ ਪਿੰਡ?
ਇਹ ਚੰਗੜ ਭੈਣੀ ਜੀ। ਇਹ ਮੁੰਡੇ ਨੇ ਆ ਕੇ ਇਹ ਲੜਿਆ, ਕਹਿੰਦਾ ਵੀ ਆਪਣੇ ਤਾਂ ਹਜੇ ਚੁੱਲ੍ਹੇ ਪੱਕਦੇ ਆ, ਵੀ ਜਿੱਥੇ ਵੀ ਪਾਣੀ ਆਇਆ ਵੀ ਰਾਸ਼ਨ ਉਹਨਾਂ ਤੱਕ ਆਪਾਂ ਸਹੀ ਥਾਂ ਤੇ ਪਹੁੰਚਦਾ ਕਰੀਏ। ਤੇ ਮੁੰਡੇ ਨੇ ਬਹੁਤ ਹੈਲਪ ਕੀਤੀ ਜੀ ਨਾਲ ਰਮਨ ਨੇ। ਆਹ ਮੁੰਡਾ ਹੈਗਾ ਜੀ, ਹੁਣ ਵੀ ਰਾਸ਼ਨ ਪਾਣੀ ਇਹ ਇੱਥੋਂ ਲੈ ਜਾਂਦੇ ਆ ਤੇ ਨਾਲ ਉੱਥੇ ਮੁਹੱਈਆ ਕਰਵਾਉਂਦੇ ਆ ਜੀ ਸਾਰੇ।
ਤੁਸੀਂ ਤੈਰਨ ਤਾਂ ਸਾਰੇ ਜਾਣਦੇ ਹੋ ਯਾਰ, ਹਨਾ? ਦਰਿਆ ਤਾਂ ਤੈਰ ਲੈਂਦੇ ਸਾਰੇ।
ਆ ਵੀ ਬੰਨ ਦੋ।
ਹਾਂ, ਇਹ ਤਾਂ ਤੁਸੀਂ ਤੈਰਾਕ ਆ ਪੂਰੇ। ਦਰਿਆਵਾਂ ਤੇ ਰਹਿ ਗਏ, ਤੈਰਨਾ ਨਾ ਸਿੱਖਿਆ ਪਰ ਹੋਰ ਸਾਡੇ ਪੱਲੇ ਕੀ।
ਅਚਾਰ ਵੀ ਹੈਗਾ ਯਾਰ, ਆਹ ਲੈ ਜੀ ਪੁੱਤ, ਅਚਾਰ ਫੜਾ।
ਇਹ ਹੁਣ ਸਾਰੇ ਨਗਰ ਦੇ ਵਿੱਚ ਤੁਸੀਂ ਕਹਾਣੀ ਸਾਰੇ ਵਰਤਾ ਦਿਓਗੇ।
ਬਾਕੀ ਗੁਰਦੁਆਰਾ ਸਾਹਿਬ।
ਹਾਂ ਹਾਂ ਫੜਾਤਾ ਉੱਥੇ। ਸਾਰੇ ਪਿੰਡ 'ਚ ਪਹੁੰਚ ਜੀ। ਇੱਕ ਦੋ ਬੰਦੇ ਸਾਨੂੰ ਕਹਿੰਦੇ ਸੀ, ਕਹਿੰਦੇ ਆਇਆ ਨਹੀਂ ਸਾਡੇ ਕੋਲ।
ਕਿੱਥੋਂ ਦੀ, ਕਿਹੜੀ ਸਾਈਡ ਤੇ?
ਇੱਧਰਲੇ ਮਗਰਲੇ ਪਾਸੇ ਦੇ ਮਕਾਨ ਸਾਰੇ ਤੱਕ ਪਹੁੰਚ ਕੇ ਅਸੀਂ ਦੇਖ ਲਿਆ ਸੀ, ਤੁਹਾਡਾ ਵਧੀਆ ਕਰ ਰਹੇ ਹੋ ਤਰੀਕ ਠੀਕ ਆ।
ਨਹੀਂ ਨਹੀਂ, ਅਸੀਂ ਸਾਰੀਆਂ ਪਹਿਲਾਂ ਟਾਹਣੀਆਂ ਤੇ ਦੇ ਕੇ ਜਿਨ੍ਹਾਂ ਦੇ ਪਾਣੀ ਆਇਆ, ਉਹ ਤੋਂ ਬਾਅਦ ਗੁਰਦੁਆਰਾ ਜਿਹੜਾ ਮਤਲਬ ਬਚਿਆ।
ਆ ਬਹੁਤ ਵਧੀਆ ਯਾਰ।
ਹੂੰ ਹੂੰ ਆ ਵੀ
ਇਸ ਜਦੋਂ ਮੇਰੀ ਗੱਲ ਸੁਣੋ, ਤੁਹਾਨੂੰ ਹੋਣਾ ਵੱਧ ਪਾਣੀ ਨੇ ਮਾਰਤਾ, ਤੇ ਜਦੋਂ ਪਾਣੀ ਥੋੜਾ ਹੁੰਦਾ ਉਦੋਂ ਤੁਹਾਡੇ ਕੋਲੋਂ ਜਿੰਨਾ ਬੁੱਢੇ ਦਰਿਆ ਦੀ ਜ਼ਹਿਰ ਆਉਂਦੀ ਹੈ ਤੁਹਾਨੂੰ ਉਹ ਮਾਰਦੀ ਆ।
ਲੈ ਵੀ ਕੱਢ ਲਓ ਬਈ।
ਉਦੋਂ ਕੈਮੀਕਲ ਵੀ ਮਾਰ ਰਿਹਾ ਤੁਹਾਨੂੰ, ਜਿਹੜਾ ਫੈਕਟਰੀਆਂ ਦਾ ਸਾਰਾ ਕਾਲਾ ਜ਼ਹਿਰ ਆਉਂਦਾ, ਉਦੋਂ ਵੀ ਮਾਰ, ਹੁਣ ਵੀ ਮਾਰ।
ਫੇਰ ਇਹ ਪ੍ਰਸਾਦੇ ਹੋਣੇ ਨੇ।
ਤੇ ਤੇਈ ਚ ਵੀ ਪਾਣੀ ਆਇਆ ਸੀ, ਤੇਈ ਚ,
ਟੋਕਰਾ ਮੰਗਾਉਂਗੇ ਕੋਈ ਟੋਕਰਾ?
ਟੋਕਰਾ ਲਿਆ।
ਹਾਂ ਤੇਈ ਚ ਵੀ ਆਇਆ,
ਜਦੋਂ ਕੋਈ ਬਾਰਡਰ ਤੇ ਗੜਬੜ ਹੋਵੇ ਉਦੋਂ ਵੀ ਘਰ ਖਾਲੀ।
ਐਂ ਆਇਆ। ਤੇ ਤੁਹਾਨੂੰ ਮੈਨੂੰ ਆਹ ਤੇਈ ਚ ਤੁਹਾਡੀਆਂ ਫਸਲਾਂ ਡੁੱਬੀਆਂ ਨੇ, ਤਾਂ ਤੁਹਾਨੂੰ ਕੋਈ ਉਦੋਂ ਬਾਅਦ ਮੁਆਵਜ਼ਾ ਮੁਆਵਜ਼ਾ ਕੀ ਮਿਲਿਆ ਕੀ?
ਮੁਆਵਜ਼ਾ ਮਿਲਿਆ ਸੀ, ਪਰ ਬਹੁਤ ਜ਼ਿਆਦਾ ਜ਼ਮੀਨ ਹੈਗੀ ਹੈ ਦੋ ਹਜ਼ਾਰ ਸੱਤ ਵਾਲੀ ਕੱਚੀ ਵਾਲੇ ਕੱਚੀ ਜ਼ਮੀਨ ਹੈ, ਬਹੁਤ ਜ਼ਿਆਦਾ ਜ਼ਮੀਨ ਹੈ ਜਿਹੜੀ ਗਵਰਨਮੈਂਟ ਨੇ ਕੱਚੀ ਕਰਤੀ।
ਹਾਂ,
ਜਿਹੜੇ ਪੱਕੀ ਵਾਲੇ ਹੈਗੇ ਆ ਉਹਨਾਂ ਨੂੰ ਮਿਲਿਆ ਪਹਿਲੇ ਮਾਰ ਪਹਿਲਾਂ ਮਾਰ
ਪਹਿਲਾਂ ਨਹੀਂ, ਪਹਿਲਾਂ ਤੁਹਾਡੇ ਕੋਲੇ ਮਾਲਕੀ ਸੀਗੀ, ਹੁਣ ਤੁਹਾਨੂੰ ਇਹ ਜ਼ਮੀਨ
ਜ਼ਿਆਦਾਤਰ।
ਟੋਕਰਾ ਮੰਗਾ ਲਓ ਆ ਪ੍ਰਸ਼ਾਦੇ ਤਾਰ ਦਈਏ।
ਸਰਕਾਰ ਨੇ ਆਪਦੇ ਅਧੀਨ ਕਰ ਲਈ।
ਟੋਕਰਾ ਲਿਆਓ, ਟੋਕਰਾ ਜੀ, ਉਦੋਂ ਪ੍ਰਸ਼ਾਦੇ ਪਾ ਦਈਏ ਟੋਕਰੇ 'ਚ।
ਦੋ ਹਜ਼ਾਰ ਪੰਦਰਾਂ ਦੀ
ਜਿੰਨਾ ਚਿਰ ਮੇਰੀ ਗੱਲ ਸੁਣ ਲਓ ਤੁਸੀਂ ਪਿੰਡ ਵਾਲਿਓ, ਧਿਆਨ ਨਾਲ ਸੁਣੋ, ਜਿੰਨਾ ਚਿਰ ਤੁਹਾਡੀ ਇਹ ਆਵਾਜ਼ ਨਹੀਂ ਨਾ ਬੁਲੰਦ ਹੁੰਦੀ, ਤੁਸੀਂ ਇਕੱਠੇ ਹੋ ਕੇ ਇੱਕ ਆਵਾਜ਼ ਨਹੀਂ ਬੁਲੰਦ ਕਰਦੇ ਵੀ ਇਹਨਾਂ ਪਾਣੀਆਂ ਦਾ ਸਾਡੇ ਕੋਲੇ ਪ੍ਰਬੰਧ ਕੰਟਰੋਲ Punjab ਕੋਲੇ ਹੋਣਾ ਚਾਹੀਦਾ, ਤੁਸੀਂ ਹਰ ਸਾਲ ਡੁੱਬੋਗੇ, ਮੈਂ ਤੁਹਾਨੂੰ ਲਿਖ ਕੇ ਲਿਆ।
ਉਹ ਤਾਂ ਮੇਰੇ ਕੋਲ ਹੈਗਾ। ਇੱਕ ਮਿੰਟ, ਇੱਕ ਮਿੰਟ ਚੁੱਪ, ਇੱਕ ਮਿੰਟ।
ਹੁਣ ਇਹ ਮਗਰ ਪਾਣੀ ਇਕੱਠਾ ਕਰੀ ਜਾਂਦੇ ਆ, ਕਰੀ ਜਾਂਦੇ ਆ, ਕਰੀ ਜਾਂਦੇ ਆ, ਯਕਦਮ ਛੱਡ ਦਿੰਦੇ ਆ। ਜੇ ਇਹੀ ਪਾਣੀ ਇਹਨਾਂ ਨੇ ਕਿਤੇ ਜੁਲਾਈ ਮਹੀਨੇ ਛੱਡਿਆ ਹੁੰਦਾ, ਹੌਲੀ ਹੌਲੀ ਕਰਕੇ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਸੱਠ ਹਜ਼ਾਰ ਕਿਊਸਕਾਂ ਛੱਡੀ ਜਾਂਦੇ ਤਾਂ ਮਾਰ ਨਹੀਂ ਸੀ।
ਸਹੀ ਗੱਲ, ਪਹਿਲਾਂ ਤੋਂ ਛੱਡਿਆ ਹੁੰਦਾ।
ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਸੀਂ ਹੁਣ ਸਾਰੇ ਜਿਹਦੇ ਕੋਲ ਵੀ ਜਾਂਦੇ ਆ, ਇਹ ਕੁਦਰਤੀ ਮਾਰ ਪੈ ਗਈ ਜੀ, ਰੱਬ ਨੇ ਮਾਰਤਾ ਜੀ। ਨਹੀਂ ਯਾਰ, ਇਹ ਮੈਨ ਮੇਡ ਜਿਹਨੂੰ ਆਪਾਂ ਕਹਿ ਲਈਏ, ਬੰਦਿਆਂ ਦੁਆਰਾ, ਬੰਦਿਆਂ ਦੀ ਅਣਗਹਿਲੀ ਰੱਖ ਲਓ, ਬੰਦਿਆਂ ਦੀ ਸਾਜ਼ਿਸ਼ ਰੱਖ ਲਓ ਵੀ ਬੰਦਿਆਂ ਨੇ ਯਾਰ ਇਹ ਕਿਉਂ ਕਰਦਾ। ਇਹ ਜਿੰਨਾ ਚਿਰ Punjab ਇਹ ਆਵਾਜ਼ ਨਹੀਂ ਉਠਾਉਂਦਾ, ਹੁਣ ਜਿੰਨਾ ਚਿਰ ਇਹਨਾਂ ਡੈਮਾਂ ਦਾ ਕੰਟਰੋਲ, ਪਾਣੀ ਦਾ ਕੰਟਰੋਲ ਕਿੰਨਾ ਛੱਡਣਾ, ਕਦੋਂ ਛੱਡਣਾ, ਇਹ Punjab ਕੋਲ ਨਹੀਂ ਆਉਂਦਾ, ਤਾਂ ਤੁਸੀਂ ਡੁੱਬਣੇ ਡੁੱਬਣਾ।
ਆ ਵੀ ਪਾਣੀ ਪਹਿਲਾਂ ਵੀ ਉਹ ਖਿਲਾਰੀ ਜਾਂਦੇ।
ਉੱਨੀ ਚ ਤੁਸੀਂ ਡੁੱਬ ਗਏ, ਤੇਈ ਤੁਸੀਂ ਡੁੱਬ ਗਏ, ਹੁਣ ਪੱਚੀ ਫੇਰ ਡੁੱਬ ਗਏ, ਆ ਗਾਹਾਂ ਨੂੰ ਫੇਰ ਖੜਾ ਉੱਤੇ ਨਾ, ਹਨਾ? ਹਾਂ ਠੀਕ ਹੈ ਬੇਬੇ ਗੱਲ ਇਹ ਹੈਂ।
ਬਾਦਲ ਨੇ ਬਾਦਲ ਨੇ ਆਖਿਆ ਸੀ ਮੈਂ ਚੋਇਆ ਪਾਣੀ ਆ ਗਿਆ ਤੇ ਮੈਂ ਤਾਂ ਮੈਂ ਕਰਦਾ ਵੈ।
ਉਹ ਬੇਬੇ, ਉਹ ਬੇਬੇ ਗੱਲ ਸੁਣ ਲਾ ਹੁਣ, ਲੈ ਗੱਲ ਤੋੜ ਲਈ, ਮੈਂ ਗੱਲ ਕਰਕੇ ਜਾਊਂਗਾ।
ਪਾਣੀ ਨਹੀਂ ਆਇਆ।
ਸਹੀ ਗੱਲ ਹੈ।
ਬੇਬਿਆਂ ਦੀ ਬਾਦਲ ਸਾਹਿਬ ਨੇ, ਬਾਦਲ ਕਦੇ ਮੁਰੇ ਉੱਥੇ ਬੰਨ ਚੜ ਜਾਂਦਾ ਸੀ, ਬਾਦਲ ਨੇ ਹੜ੍ਹ ਨਹੀਂ ਆਉਣ ਦਿੱਤਾ। ਸਾਡੀ ਇਹੀ ਤਾਂ ਦਿਮਾਗ ਦੇ ਵਿੱਚ ਗਲਤ ਫਹਿਮੀ ਆ।
ਨਹੀਂ ਜੀ, ਉਹ ਪਾਣੀ ਨਾਲੋਂ ਨਾਲ ਕੱਢੀ
ਨਹੀਂ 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 ਨਹੀਂ, ਕਿਤੇ ਨਹੀਂ ਕੱਢਿਆ ਬਾਈ, ਕਿਤੇ ਨਹੀਂ ਕੱਢਿਆ। ਮੈਂ ਤੁਹਾਨੂੰ ਦੱਸਦਾ ਗੱਲ ਉਦੋਂ ਕੀ ਸੀਗਾ, ਸੁਣ ਲਓ ਗੱਲ ਧਿਆਨ ਨਾਲ।
ਮਿਲੇ ਨੀ ਟੋਕਰ।
ਜਿਹੜੀ ਬੀਬੀਐਮਬੀ ਆ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਆ, ਜਿਹੜਾ ਪਾਣੀ ਉੱਥੇ ਕਿੰਨਾ ਛੱਡਣਾ, ਕਿਹਨੂੰ ਛੱਡਣਾ, ਕਿੰਨਾ ਨਹਿਰਾਂ 'ਚ, ਕਿੰਨਾ ਦਰਿਆਵਾਂ 'ਚ, ਇਹ ਜਿਹੜੀ ਇਹ ਕੌਣ ਕਰਦਾ?
ਲੈ ਆਇਓ।
ਇਹ ਬੀਬੀਐਮਬੀ ਕਰਦੀ ਆ। ਉਦੋਂ ਬੀਬੀਐਮਬੀ ਦੇ ਵਿੱਚ ਸਾਡੇ ਕੁਝ ਅਧਿਕਾਰੀ ਸੀਗੇ, ਸਮਝੇ ਗੱਲ? ਹੁਣ Punjab ਦੀ ਜਿਹੜੀ ਦਾਅਵੇਦਾਰੀ ਹੈ ਬੀਬੀਐਮਬੀ ਦੇ ਵਿੱਚੋਂ Punjab ਮੈਂਬਰ ਸੀ, Punjab ਨੂੰ ਬਿਲਕੁਲ ਪਾਸੇ ਕਰਤਾ।
ਹਟ ਗਿਆ, ਹਟ ਗਿਆ।
ਸਮਝਦੇ ਨਾ ਗੱਲ ਤੁਸੀਂ ਮੇਰੀ? ਹੁਣ ਆਮ ਤੌਰ ਤੇ ਜਿਹੜੀ ਇੱਥੋਂ ਦੀ ਇੱਕ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ, ਮੈਂ ਤੁਹਾਨੂੰ ਸੌਖੇ ਲਫ਼ਜ਼ਾਂ ਸਮਝਾਉਣਾ ਹੈ, ਜਿਹੜੀ ਭਾਰਤ ਦੀ ਇੱਕ ਜਲਵਾਯੂ ਮਿਨਿਸਟਰੀ ਹੈ,
ਸੈਂਟਰ ਜਾ ਕੇ,
ਹਾਂ, ਜਿਹੜੀ ਇੱਕ ਨੈਸ਼ਨਲ ਜਿਹੜੀ ਵਾਤਾਵਰਨ ਦੀ ਇੱਕ ਹੈਗੀ ਆ, ਉਹਨੇ ਕੀ ਕਿਹਾ ਵੀ ਜਦੋਂ ਇੱਥੇ ਮੰਨ ਲਓ ਮੀਂਹ ਨਹੀਂ ਪੈਂਦੇ ਤਾਂ ਪੱਚੀ ਤੋਂ ਤੀਹ ਪਰਸੈਂਟ ਪਾਣੀ ਇਹਨਾਂ ਦਰਿਆਵਾਂ 'ਚ ਵਗਦਾ ਰਹਿਣਾ ਚਾਹੀਦਾ। ਉਦੋਂ ਵਗਦਾ? ਉਹਦਾ ਇੰਨਾ ਕੱਸੀ ਜਿੰਨਾ ਪਾਣੀ ਨਹੀਂ ਹੁੰਦਾ, ਤੇ ਜੇ ਹੁੰਦਾ ਤਾਂ ਬੁੱਢੇ ਦਰਿਆ ਦਾ ਸਾਰਾ ਜ਼ਹਿਰ ਹੁੰਦਾ ਲੁਧਿਆਣੇ ਦਾ, ਤੁਹਾਡੇ ਕੋਲ ਉਹੀ ਆਉਂਦਾ ਨਾ। ਤੇ ਇਸ ਕਰਕੇ ਨੂੰ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਸੈਂਟਰ ਨੇ ਜਿਹੜੇ ਰਾਜਾਂ ਦੇ ਹੱਕ ਨੇ, ਰਾਜਾਂ ਕੋਲ ਹੋਣੇ ਚਾਹੀਦੇ। ਦੇਖੋ, ਪਾਣੀ ਮਾਰਦਾ ਕਿਹਨੂੰ ਆ? Punjab ਨੂੰ। ਤੇ ਵਰਤਣ ਵੇਲੇ Punjab ਕੋਲ ਪਾਣੀ ਕਿੱਥੇ ਹੁੰਦਾ? ਜਦੋਂ ਲੋੜ ਆ ਸਾਨੂੰ ਪਾਣੀ ਦੀ, ਉਦੋਂ ਕਿੱਥੇ ਆ Punjab ਕੋਲੇ ਪਾਣੀ? ਉਹ ਨਹੀਂ ਨਾ। ਜੇ ਦਿੰਦੇ ਆ ਤਾਂ ਜ਼ਹਿਰਾਂ ਵਾਲਾ, ਕੈਮੀਕਲ ਵਾਲਾ। ਮੈਂ ਤੁਹਾਡੇ ਪਿੰਡਾਂ 'ਚ ਆ ਚੁੱਕਿਆ ਇੱਧਰ ਆ, ਤੇਜਾ ਰਹੇਲਾ, ਧਰਾਂਗ ਵਾਲਾ ਆ, ਭੈਣੀ, ਤੁਹਾਡੇ ਜੰਮਦੇ ਜਵਾਕਾਂ ਨੂੰ ਕੈਂਸਰ ਆ। ਅਪਾਹਜ
ਆਪਣੇ ਪਹਿਲਾਂ ਰੌਲਾ ਪਿਆ ਸੀ ਨਾ।
ਅਪਾਹਜ ਜਵਾਕ ਪੈਦਾ ਹੁੰਦੇ ਆ, ਅਪਾਹਜ ਜਵਾਕ, ਕੋਈ ਅੰਨਾ, ਕੋਈ ਕਾਣਾ, ਕੋਈ ਬੋਲਾ, ਕੋਈ ਲੂਲਾ, ਕੋਈ ਲੰਗੜਾ ਜਵਾਕ ਪੈਦਾ ਹੁੰਦੇ ਪੈਦਾ ਹੁੰਦੇ ਤੁਹਾਡੇ ਕਿਉਂ ਹੁੰਦੇ ਆ? ਆ ਜਿੰਨਾ ਜ਼ਹਿਰ ਆ ਲੁਧਿਆਣੇ ਤੋਂ ਚੱਲ ਕੇ ਆ ਇੱਥੋਂ ਤੱਕ ਅੱਗੇ ਰਾਜਸਥਾਨ ਦੇ ਲੋਕਾਂ ਤੱਕ ਮਾਰਦਾ ਹੈ ਸਾਰਾ ਫੈਕਟਰੀਆਂ ਜ਼ਹਿਰ।
ਆ ਆ ਲਓ ਜੀ, ਆ ਫਿਰ।
ਛਕ ਲਓ ਪ੍ਰਸ਼ਾਦੇ, ਛਕੋ। ਇਹ ਆਵਾਜ਼ ਬੁਲੰਦ ਕਰਿਆ ਕਰੋ, ਐਵੇਂ ਨਾ ਫਲਾਨਾ ਸਰਕਾਰ ਆਜੂ, ਫਲਾਨਾ ਬਚਾ ਦੂ, ਫਲਾਨਾ ਆਜੂ, ਫਲਾਨਾ ਬਚਾ ਦੂ। ਕਿਸੇ ਨੇ ਨਹੀਂ ਬਚਾਉਣਾ ਜਿੰਨਾ ਚਿਰ ਅਸੀਂ ਇਹ ਗੱਲ ਹੱਕ ਦੀ ਨਹੀਂ ਕਰਦੇ ਵੀ ਇਹ Punjab ਦਾ ਹੱਕ ਆ, Punjab ਨੂੰ ਮਿਲਣਾ ਚਾਹੀਦਾ, ਸਰਕਾਰ ਜਿਹਦੀ ਮਰਜ਼ੀ ਹੋਵੇ। ਠੀਕ ਆ ਨਾ? ਤੁਸੀਂ ਵੋਟਾਂ ਪਾਉਣੀਆਂ, ਜਿਹਨੂੰ ਮਰਜ਼ੀ ਪਾ ਦਿਓ, ਗੱਲ ਵੋਟਾਂ ਦੀ ਨਾ ਕਰਿਆ ਕਰੋ। ਹਰ ਥਾਂ ਵੋਟਾਂ ਨੂੰ ਜਦੋਂ ਵਿੱਚ ਵਾੜੋਗੇ, ਸਿਆਸਤ ਵਿੱਚ ਲਿਆ ਕੇ, ਸਿਆਸਤਦਾਨਾਂ ਦਾ ਅੱਜ ਕੰਮ ਕੀ ਆ? ਅੱਜ Bhagwantmann ਰੋਂਦਾ ਫਿਰਦਾ, ਤੁਸੀਂ ਦੇਖਿਆ ਹੋਣਾ। ਰੋਣ ਦਾ ਕੰਮ ਨਹੀਂ ਹੈਗਾ Bhagwantmann ਦਾ। Bhagwantmann ਲੀਡਰ ਦਾ, ਲੀਡਰ ਰੋਂਦੇ ਨਹੀਂ, ਲੀਡਰ ਅਗਵਾਈ ਕਰਦੇ ਆ। ਅੱਜ ਲੀਡਰ ਇੱਕ ਠੋਕ ਕੇ ਕਹਿਣ। ਅੱਜ ਤੁਸੀਂ ਮੇਰੀ ਗੱਲ ਸੁਣ ਲਓ, ਇੱਕ ਮਿੰਟ ਧਿਆਨ ਨਾਲ ਸੁਣ ਲਓ ਯਾਰ ਬਾਈ। ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ, ਤਾਂ ਭਾਰਤ ਦਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਕਹਿ ਰਿਹਾ ਸੀ ਸਾਨੂੰ ਬਹੁਤ ਦੁੱਖ ਆ, ਤੁਹਾਡੇ ਭੁਚਾਲ ਆ ਗਿਆ, ਤੁਹਾਡੇ ਲੋਕ ਮਰ ਗਏ, Punjab 'ਚ ਹੜ੍ਹ ਆ ਗਿਆ, ਵੀਹ ਦਿਨ ਹੋ ਗਏ ਤੁਹਾਡੇ ਅਠਾਰਾਂ ਦਿਨ ਚੱਲਦਾ ਨਾ ਪਾਣੀ,
ਮਹੀਨਾ ਹੋ ਗਿਆ।
ਸੈਂਕੜੇ ਮੌਤਾਂ ਹੋ ਗਈਆਂ, ਹਜ਼ਾਰਾਂ ਪਸ਼ੂ ਮਰ ਗਏ, ਲੱਖਾਂ ਏਕੜ ਜ਼ਮੀਨਾਂ ਡੁੱਬ ਗਈਆਂ, ਫਸਲਾਂ ਮਰ ਗਈਆਂ, ਘਾਹ ਟੁੱਟ ਗਏ, ਬੋਰ ਮੋਟਰਾਂ ਖੜ ਗਏ, ਬੁਰਾ ਹਾਲ ਆ। ਲੋਕਾਂ ਕੋਲ ਪਹੁੰਚ ਰਾਸ਼ਨ ਐ ਪਹੁੰਚਦਾ, ਤੂੜੀ ਪਸ਼ੂਆਂ ਕੋਲੇ ਹੈ ਨਹੀਂ। ਆ ਘਰਾਂ 'ਚ ਅਸੀਂ ਗਏ ਆ, ਤੂੜੀ ਵੀ ਹੈ ਨਹੀਂ ਖਾਣ, ਤੂੜੀ ਵੀ ਭਿੱਜ ਗਈ।
ਨਹੀਂ ਭੇਜ ਕੇ
ਇੱਕ ਕਿਸੇ ਪ੍ਰਧਾਨ ਮੰਤਰੀ ਤੋਂ ਕੋਈ ਇੱਕ ਬਿਆਨ ਸਰਿਆ ਸਾਡੇ ਲਈ? ਹਾਲਾਂਕਿ ਜੋ ਉੱਤਰਾਖੰਡ ਦੇ ਵਿੱਚ ਹੜ੍ਹ ਆਏ ਸੀ ਨਾ, ਤੇ ਨਾਲ ਦੀ ਨਾਲ ਕੇਂਦਰ ਨੇ ਉਹਨੂੰ ਕੌਮੀ ਆਫਤ ਐਲਾਨਿਆ ਸੀ ਤੇ ਉੱਥੇ ਆ ਕੇ ਟੀਮਾਂ ਨੇ ਸਰਵੇ ਕਰਕੇ ਨਾਲ ਦੀ ਨਾਲ ਉਹਨਾਂ ਨੂੰ ਲੋਕਾਂ ਨੂੰ ਮੁਆਵਜ਼ੇ ਮਿਲੇ ਸੀ। ਤੁਹਾਨੂੰ ਮੁਆਵਜ਼ੇ ਪਤਾ ਕਿੰਨੇ ਮਿਲਣੇ ਆ? ਡੇਢ ਸੌ ਰੁਪਿਆ, ਢਾਈ ਸੌ ਰੁਪਿਆ ਐ ਆਉਣਗੇ, ਮਜ਼ਾਕ ਕਰਨਗੇ ਤੁਹਾਡੇ ਨਾਲ ਇਹ। ਅੱਜ ਸਰਦਾਰ ਜੀ ਗੁਜਰਾਤ ਦੇ ਵਿੱਚ ਕੋਈ ਇਹੋ ਜਿਹੀ ਹਵੀ ਨਵੀਂ ਹੋਈ ਹੁੰਦੀ, ਘਟਨਾ ਹੋਈ ਹੁੰਦੀ, ਤਾਂ ਸਾਰੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਉੱਥੇ ਜਹਾਜ਼ ਲੈ ਕੇ ਫਿਰਦੇ ਹੁੰਦੇ। ਸਮਝ ਗਏ ਤੁਸੀਂ ਗੱਲ ਨੂੰ? ਇੱਥੇ Punjab ਦੇ ਲੋਕਾਂ ਦੇ ਬਾਂਹ ਫੜਨ ਦੀ ਲੋੜ ਆ ਤੇ ਤੁਸੀਂ ਆਪਣੇ ਦਿਮਾਗ ਨੂੰ ਚੇਤਨ ਕਰੋ। ਇਹ ਤਾਂ ਨਹੀਂ ਹੜ੍ਹ ਤਾਂ ਜਿਹੜੀ ਮਰਜ਼ੀ ਸਰਕਾਰ ਸਰਕੂਰ ਲਿਆਓ, ਆਈ ਜਾਣੇ ਆ। ਇੱਥੇ ਮੇਰੇ ਵਰਗਾ ਆ ਕੇ ਲੰਗਰ ਵੰਡ ਕੇ ਫੋਟੋ ਕਰਾ ਕੇ ਮੁੜ ਜੂਗਾ, ਤੁਸੀਂ ਕਹੋਗੇ ਬਾਈ ਸਾਡਾ ਆ ਕੇ ਪਤਾ ਲੈ ਗਿਆ। ਪਤਾ ਲੈਣ ਨਾਲ ਤੁਹਾਡੇ ਹਾਲਾਤ ਬਦਲ ਜਾਣਗੇ? ਤੁਹਾਡੀ ਗਰੀਬੀ ਦੂਰ ਹੋ ਜਾਊ?
ਇਹ ਤਾਂ ਕਰਿਆ ਹੀ ਹੋਣਾ।
ਇਹ ਆਪਣੀ ਸੋਚ ਨੂੰ ਹੀ ਬਦਲਣਾ ਪੈਣਾ। ਅੱਜ ਜਿਹੜੀ ਗੱਲ ਕਰਨ ਵਾਲੀ ਹੈ ਵੀ ਬੀਬੀਐਮਬੀ ਦੇ ਉੱਤੇ ਅੱਜ ਕੋਈ ਯੂਨੀਵਰਸਿਟੀ ਜਾਂਚ ਬੈਠਣੀ ਚਾਹੀਦੀ, ਜੱਜੇ 'ਚ ਜਾਂਚ ਕਰਨੇ ਦੀ ਵੀ ਪਾਣੀ ਇੰਨਾ ਵਧਾਇਆ ਕਿਉਂ, ਛੱਡਿਆ ਕਿਉਂ?
ਹੈਲੋ, ਹਾਂ, ਇੰਨਾ ਪਾਣੀ ਜੁੜਿਆ ਜੁੜਾ ਕਿਹੜੇ ਬੀਬੀਆਂ ਦੇ ਨਾਲ ਆ ਰਹੇ ਆ।
ਹਾਂ, ਸਵਾਲ ਤਾਂ ਇਹ ਬਣਦਾ। ਠੀਕ ਹੈ, Punjab ਦੇ ਲੋਕ Punjab ਨੂੰ ਨਹੀਂ ਮਰਨ ਦੇਣਗੇ, ਆਪਾਂ ਤਾਂ ਪੂਰੀ ਦੁਨੀਆ ਨਾਲ ਖੜ ਜਾਂਦੇ ਆ। ਹੁਣ ਤਾਂ ਆਫਤ Punjab ਤੇ ਇਹਦੇ ਪੰਜਾਬੀਆਂ ਦੇ ਪੰਜਾਬੀ ਖੜਨਗੇ। ਸੋ ਛਕੋ ਲੰਗਰ ਤੇ ਦੂਜਿਆਂ ਨੂੰ ਵੀ ਛਕਾ ਦਿਓ ਬਾਈ, ਜਿਉਂਦੇ ਵਸਦੇ ਰਹੋ, ਬਾਕੀ ਹੌਸਲੇ ਬੁਲੰਦ ਰੱਖੋ। ਇਹ ਤਾਂ ਉਹ ਅਬਦਾਲੀ ਵੇਲੇ ਤੋਂ ਲੈ ਕੇ ਮਾਰਾਂ ਪੈਂਦੀਆਂ ਹੀ ਆਈਆਂ, ਕਦੇ ਜੰਗਾਂ ਦੀਆਂ ਤੇ ਕਦੇ ਪਾਣੀਆਂ ਦੀਆਂ। ਹਾਂ, ਨਾ ਜਿਉਂਦੇ ਰਹੋ ਬਾਈ। ਲੈ ਚੱਕੋ ਬਾਈ, ਹੋ ਗਿਆ ਬਾਈ।
ਹਾਂਜੀ ਹਾਂਜੀ।
ਚੰਗਾ ਬਾਈ, ਚੰਗਾ ਬੇਬੇ, ਚੰਗਾ ਭੈਣੇ।
ਭਾਈ ਲੰਗਰ ਵੀ ਸਹੀ ਹੈ ਤਾਂ ਮਤਲਬ ਕੋਈ ਥੋੜਾ ਬਹੁਤ ਹੋਰ ਹੋਏ ਲੰਗਰ ਕੇ।
ਹੈ ਜੀ,
ਨਹੀਂ ਨਹੀਂ,
ਬਸ।
ਨਹੀਂ, ਉਹ- ਉਹ ਆਪਣੇ ਕੋਲ ਹੈ ਹੋਰ ਕੇ।
ਦੁਬਾਰਾ ਕਿਹੜਾ ਲਾ ਦਿੰਨੇ ਆ ਹੈ
ਨਹੀਂ, ਕੋਈ ਗੱਲ ਨਹੀਂ ਵੈਸੇ। ਅਹ, ਨਹੀਂ, ਤੁਸੀਂ ਅੱਗੇ ਕਹਿੰਦੇ ਸੀ ਨਾ ਸ- ਸਹੀ ਨਹੀਂ ਗੱਲ।
ਅੱਗੇ ਉਹ ਲਿਆ ਦਿੰਨੇ ਆ ਚਾਹੀਦਾ।
ਹਾਂਜੀ,
ਨਹੀਂ, ਮੈਂ ਸਮਝਿਆ
ਬਾਬੇ?
ਇਹਦੇ ਪ੍ਰੋਬਲਮ ਹੈ, ਕੋਈ ਦਿੱਕਤ ਨਹੀਂ ਸੀ ਮਤਲਬ ਇਹਦੇ ਚ ਆਪਾਂ।
ਨਹੀਂ ਤੁਹਾਡੀ ਗੱਲ। ਕਾਹਦੇ ਚ? ਇਹਦੇ ਚ?
ਹਾਂਜੀ, ਸਹੀ।
ਨਹੀਂ ਨਹੀਂ, ਠੀਕ ਹੈ।
ਅੱਛਾ, ਚਲੋ ਠੀਕ ਹੈ, ਕੋਈ
ਤੇ ਤੁਹਾਨੂੰ ਹੋਰ ਲੋੜ ਹੈਗੀ?
ਨਹੀਂ, ਹੁਣ ਤਾਂ ਨਹੀਂ ਜ਼ਰੂਰਤ ਹੈਗੀ ਸਾਨੂੰ, ਜਿੰਨਾ ਮਿਲ ਗਿਆ ਠੀਕ ਹੈ।
ਫਿਰ ਅਸੀਂ ਇੱਥੇ ਹੀ ਆ, ਸਾਡੀ ਟੀਮ ਇੱਥੇ ਹੀ ਆ, ਰਫਤਾਰ ਵਰਗੇ ਸਾਡੇ ਸੱਜਣ ਇੱਥੇ ਹੀ ਆ।
ਹਾਂਜੀ ਹਾਂਜੀ, ਉਹ ਇੱਥੇ ਹੀ ਹੈ।
ਹਾਂ ਚਲੋ ਜੀ,
ਇੱਧਰ ਨੂੰ ਕਰ ਦੋ ਥੋੜਾ ਜਿਹਾ, ਧੱਕ ਦੋ।
ਹਾਂਜੀ ਹਾਂਜੀ, ਪਾਣੀ ਦੇ
ਰੱਸ- ਰੱਸੀ ਅੰਦਰ ਸਿੱਟ ਦੋ।
ਪਾਣੀ ਚਾਹੀਦਾ?
ਪਾਣੀ ਫੜਾ ਫੜਾ ਦੇ ਅੰਦਰ ਕਰ।
ਹਾਂ ਲੈ ਪਾਣੀ ਲੈ ਲੈ।
ਆ ਪੇਟੀ ਫੜਾ ਦਿਓ ਜੀ ਸਾਰੀ। ਫੜਾ ਦੋ ਨਾ ਪਾਣੀ ਚੱਕ ਲੈ ਜਾ। ਆ ਵੀ ਫੜਾ ਦੇ ਬਾਈ, ਆ ਵੀ ਫੜਾ ਦੇ ਪੇਟੀ ਸਾਰੀ ਫੜਾ ਦੇ।
ਚੱਲ ਬਈ
ਆ ਵੀ ਰੱਖ ਦੇ ਬਈ, ਆ ਵੀ ਫੜਾ ਦੋ ਬਾਈ।
ਪਕੜਾ ਦੇ।
ਆ ਲੈ, ਹੋਰ ਲੈ ਲਓ ਪਾਣੀ। ਥੱਲੇ ਥੱਲੇ ਚੱਕ, ਥੱਲੇ ਯਾਰ।
ਰੱਸਾਂ ਅੰਦਰ ਖਿੱਚ
ਆ ਲੈ ਲਾ ਲੈ ਲੈ।
ਰੱਸਾਂ ਅੰਦਰ ਖਿੱਚ ਲਿਆ।
ਰੱਸਾ ਅੰਦਰ ਕਰ ਲਓ ਜੀ।
ਹੈ।